ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਪੰਜ ਨਗ ਸਾਂਝੇ ਕਰਨੇ ਆ, ਤਕਰੀਬਨ 6, ਤੇ ਜਿਨ੍ਹਾਂ ਚੋਂ ਦੋ ਮੱਝਾਂ ਤੋਕੜ ਗੱਭਣ ਚੈੱਕ ਪਾਸ ਦੁੱਧ ਦਿੰਦੀਆਂ। ਦੋ ਮੱਝਾਂ ਨੇ ਜਿਵੇਂ ਬਹੁਤ ਚੰਗੇ ਢਾਂਚੇ, ਚੰਗੇ ਦੁੱਧ ਰਿਕਾਰਡ ਦੀਆਂ, ਠੀਕ ਆ। ਇਹ ਮੱਝਾਂ 'ਚ ਨਿਗਾਹ ਮਾਰ ਸਕਦੇ ਹੋਗੇ। ਤੇ ਬਾਕੀ ਬਾਈ ਕੋਲ ਚਾਰ ਕੱਟੀਆਂ, ਜਿਵੇਂ ਆਹ ਕੱਟੀ ਇੱਕ, ਠੀਕ ਆ, ਤੇ ਇੱਕ ਇੱਧਰ ਛੋਟੀ ਕੱਟੀ ਖੜੀ ਹੈ, ਤੇ ਇਹਦੇ ਦੋ ਕੱਟੀਆਂ ਵੱਡੀਆਂ ਖੜੀਆਂ ਨੇ। ਟੋਟਲ 6 ਨਗ ਬਾਈ ਨੇ ਵੇਚਣੇ ਨੇਗੇ। ਸੋ ਤੁਹਾਨੂੰ 6 ਨਗ ਜਿਹੜਾ ਤੁਹਾਨੂੰ ਨਗ ਪਸੰਦ ਆਊਗਾ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ, 8360462501 ਆਪਣਾ ਸੰਪਰਕ ਨੰਬਰ ਆ ਜੀ। ਜਿਵੇਂ ਆਹ ਕੱਟੀ ਦੇਖੋ, ਬੜੀ ਸਿੰਗਾਂ ਸੁੰਗਾਂ ਦੀ ਸ਼ੌਕੀਨ ਆ, ਠੀਕ ਆ, ਤੇ ਕੱਦ ਕਾਠ ਦੰਦੋਂ ਬਿਲਕੁਲ ਖੀਰੀ ਆ ਗਈ ਕੱਟੀ ਇਹ। ਟੋਟਲ 6 ਨਗ ਕਰਦੇ ਆ, ਬਾਈ ਨਾਲ ਗੱਲਬਾਤ ਕੀ ਕੀ ਡਿਟੇਲ ਆ ਗਈ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖੋ, ਫੇਰ ਮਾਲਕ ਨਾਲ ਗੱਲਬਾਤ ਕਰਨੀ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਲੱਖੇ ਬਾਈ।
ਤੇ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਜੀ ਬਲਵੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ ਜੀ।
ਠੀਕ, ਤੇ ਮੋਬਾਈਲ ਨੰਬਰ?
97809 ਜੀ 80503 ਜੀ।
ਠੀਕ ਆ, ਟੋਟਲ 6 ਨਗ ਅੱਜ।
6 ਨਗ ਜੀ।
ਪਹਿਲਾਂ ਇਸ ਮੱਝ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ ਵੀਰੇ।
ਤੇ ਜਿਵੇਂ ਆਹ ਮੱਝ ਖੜੀ ਹੈ ਤੇਰੀ ਹਨਾ, ਕਿੰਨੇ ਟਾਈਮ ਦੀ ਗੱਭਣ ਹੈ, ਕਿੰਨਾ ਦੁੱਧ ਹੈ?
ਹਾਂਜੀ। ਬਾਈ ਜੀ ਲੱਖੇ 7 ਕਿਲੋ ਦੁੱਧ ਆ ਵੱਡੇ ਵੀਰ।
ਦੋਨਾਂ ਟਾਈਮਾਂ ਦਾ 7 ਕਿਲੋ ਦੁੱਧ ਹੈਗਾ।
ਹਾਂਜੀ, 7 ਕਿਲੋ ਦੁੱਧ ਆ, 5.5 ਮਹੀਨੇ ਦੀ ਗੱਭਣ, ਚੈੱਕ ਪਾਸ ਆ ਬਾਈ ਲੱਖੇ।
ਠੀਕ ਹੈ, 5.5 ਦੀ ਚੈੱਕ ਆ ਅਗਲੇ ਦੀ, ਤੇ ਜਿਹੜਾ ਲੈ ਕੇ ਜਾਊਗਾ ਉਹ ਚੈੱਕ ਕਰਾ ਕੇ ਲੈ ਜਾਊ ਨਾ।
ਹਾਂ ਹਾਂ, ਆਓ ਆਪਦੀ ਤਸੱਲੀ ਕਰਾ ਕੇ ਫਿਰ ਲੈ ਕੇ।
ਜਿਹੜੇ ਹਿਸਾਬ ਨਾਲ ਵੀਰੇ ਤੋਕੜ ਆ ਯਾਰ ਨਾ, ਥਣਾਂ ਦਾ ਮਤਲਬ ਸਾਈਜ਼ ਤੇ ਗੈਪ ਜਿਹੜਾ ਮਤਲਬ ਜੋ ਲੈਵੇ ਨਾ, ਪੂਰਾ ਸੋਹਣਾ ਪਿਆ ਨਾ।
ਪੂਰਾ ਬਈ ਲੱਖੇ, ਪਿੱਠ ਪੁੱਠਾ ਦੇਖ, ਚੌੜਾ ਦੇਖ ਕਿੰਨਾ ਪਿਆ ਲੱਖੇ ਬਈ।
ਤੇ ਬਾਕੀ ਪੁੱਠੇ ਦੀ ਬਣਤਰ, ਹਾਂ ਬਹੁਤ ਚੜਿਆ ਐਂ ਕਰ, ਬਾਹਰ ਕੱਢ ਮੱਝ ਨੂੰ, ਤੋੜ ਕੇ ਸਮਾਰ ਕੇ ਦਿਖਾ ਦਈਏ।
ਤੋਰ
ਬਹੁਤ ਚੰਗੀ ਕੱਦ ਕਾਠ ਦੀ ਤੇ ਚੰਗੇ ਥਣ ਹਵਾਨੇ ਦੀ ਮਾਲਕਣ ਆ ਗਈ। ਤੇ ਇੱਥੋਂ ਤੁਸੀਂ ਬੈਕ ਸਾਈਡ ਤੋਂ ਜਿਹੜੇ ਥਣਾਂ ਦੀ ਬਣਤਰ ਚੈੱਕ ਕਰ ਲਿਓ। ਤੇ 5.5 ਦੀ ਚੈੱਕ ਆ, ਜਿਹੜਾ ਭਰਾ ਲੈ ਕੇ ਜਾਊਗਾ ਉਹ ਕਿਸੇ ਵੀ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ ਉਹਦੀ ਨਾ।
ਤਸੱਲੀ ਕਰਾ ਕੇ ਆਂਦੀ ਲੈ ਕੇ।
ਹਾਂ, ਤਸੱਲੀ ਬਾਈ ਕਹਿੰਦਾ ਕਰਾ ਕੇ ਲੈ ਜੇ।
ਲੱਖੇ ਮਾਲਕਾਂ ਨੇ ਦੱਸਿਆ ਕਦੋਂ ਤਾਜੀ ਨੇ 14-15 ਕਿਲੋ ਦੁੱਧ ਪਾਇਆ।
ਜੈਨੂਅਨ ਜੀ ਗੱਲ ਆ ਵੀਰ, ਜੇ ਹੁਣ 6 5.5 ਮਹੀਨੇ ਗੱਭਣ ਆ, ਜਿਵੇਂ ਹੁਣ 7 ਕਿਲੋ ਦੁੱਧ ਹੈ ਤਾਂ 14-15 ਕਿਲੋ ਦਾ ਨੂੰ ਸੱਜਣ ਨੂੰ ਕੋਈ ਬਾਹਲਾ ਨਹੀਂ ਗਾ ਮੱਝ ਨੂੰ। ਤਾਂ ਇੱਥੋਂ ਜਿਹੜੀ ਟੋਟਲ ਸਰੀਰ ਢਾਂਚੇ ਦੀ ਬਣਤਰ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਕਮਾਲ ਆ ਵੀਰੇ, ਤੇ ਬਹੁਤ ਚੰਗੀ ਸੰਭੀ ਵਾਲੀ ਮੱਝ ਆ ਗਈ ਤੇ ਬਣਤਰ ਵੀ ਸੋਹਣੀ ਹੈਗੀ। ਇੱਥੋਂ ਤੁਹਾਨੂੰ ਬੈਨੀ ਸਾਈਡ ਤੋਂ ਸਮਾਰ ਕੇ ਦਿਖਾ ਥਣਾ ਤੁਹਾਨੂੰ ਬਣਤਰ, ਤੇ ਇੱਥੋਂ ਸਾਈਡ ਤੋਂ ਜਿਹੜਾ ਪੁੱਠਾ ਹੈਗਾ ਨਾ ਬਹੁਤ ਜ਼ਿਆਦਾ ਚੌੜਾ ਹੈਗਾ ਮੱਝ ਦਾ, ਤੇ ਥਣਾਂ ਦੀ ਬਣਤਰ ਟੋਟਲ ਚੈੱਕ ਕਰ ਸਕਦੇ ਹੋਗੇ। ਬੱਚਾ ਤਾਂ ਨਹੀਂ ਹੈਗਾ ਮਗਰ ਦੇ?
ਨਾ ਨਾ, ਬੱਚਾ ਹੈ ਨਹੀਂ ਲੱਖੇ ਬਈ,
ਤੇ ਤਕਰੀਬਨ ਆ ਸਾਰੀ ਕਾਲੀ ਗਈ, ਕੀ ਕਹਿੰਦੇ 1.5 ਇੰਚ ਪੂਛ ਚਿੱਟੀ ਹੋਵੇ।
ਜਮਾਂ ਜੈਡ ਬਲੈਕ ਹੀ ਆ ਬਈ ਲੱਖੇ।
ਹਾਂ, ਜੈਡ ਬਲੈਕ ਵਾਲਾ ਕੰਮ ਹੀ ਆ।
ਹਾਂ, ਥੋੜੀ
ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਜੀ ਦੁਬਾਰਾ ਫੇਰ ਆਪਾਂ ਚੈੱਕ ਕਰਵਾ ਦੇਣਾ, ਠੀਕ ਹੈ। ਤੇ ਸਿੰਗ ਤੁਹਾਡੇ ਸਾਹਮਣੇ ਵੀ ਇੱਕ ਜਿਹੜਾ ਮੀਨਾ ਸਿੰਗ ਹੈਗਾ, ਇੱਕ ਕੁੰਡਾ ਰਿੰਗ ਸਿੰਗ ਆ ਗਿਆ ਨਾ।
ਹਾਂਜੀ,
ਤੇ ਰੇਟ ਭਰਾ ਫਿਰ ਇਹਦਾ
ਰੇਟ ਲੱਖੇ ਬਈ ਫੋਨ ਤੇ ਹੋਣਗੇ।
ਫੋਨ ਤੇ ਹੀ ਕਰਨੇ ਹੈਗੇ, ਜਾਇਜ਼ ਹੀ ਰੇਟ ਹੋਣਗੇ।
ਹਾਂਜੀ, ਜਮਾਂ ਜਾਇਜ਼ ਹੀ ਰੇਟ ਹੋਣਗੇ ਲੱਖੇ। ਆਪਾਂ ਤਾਂ ਪਹਿਲਾਂ ਪਿਛਲੀ ਵਾਰ ਵੀਡੀਓ ਪਾਈ ਸੀ, ਉਹਨਾਂ ਦੇ ਵੀ ਜਾਇਜ਼ ਹੀ ਸੀ, ਇਹਨਾਂ ਦੇ ਵੀ ਜਾਇਜ਼ ਹੀ ਹੋਣਗੇ।
ਠੀਕ ਆ। ਤੇ 2 ਨੰਬਰ ਮੱਝ
ਉਹ ਲੱਖੇ ਬਈ 7.5 ਮਹੀਨੇ ਦੀ ਗੱਭਣ ਆ ਤੇ ਜਾਣੀ ਕਿ ਕਿਲੋ 1.5 ਕਿਲੋ ਦੁੱਧ ਹੈਗਾ, ਥਣ ਪਾਸ ਕਰਾਉਂਦੀ ਆ,
1.5 ਕਿਲੋ ਚਾਹ ਜੀ, ਚਾਹ ਵੀ ਕਰਾ ਦੂ ਕਿਸੇ ਦੀ।
ਚਾਹ ਵੀ ਕਰਾ ਦੂ। ਹਾਂਜੀ, 7.5 ਮਹੀਨੇ ਲੱਖੇ ਬਈ।
ਕਿੰਨੇ ਟਾਈਮ ਦੀ ਗੱਭਣ ਹੈ? ਸਾਡਾ ਡਰਾਈ ਕਰਨ ਵਾਲਾ ਟਾਈਮ ਹੈ ਫਿਰ ਤਾਂ, ਜੇ 15-20 ਹੋਏ ਚਾਹ ਪੀਣੀ ਹੈ ਕਰਕੇ ਚਾਹ ਪਿਆ ਸਕਦੀ ਹੈ ਨਾ।
ਹਾਂ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂ, ਝੋਨਾ ਸੀ ਕਢਾ ਸਕਦੀ ਹੈ।
ਹਾਂਜੀ, ਉਹ ਠੰਡੀ ਸੀਲ ਬਥੇਰੀ ਲੱਖੇ, ਜਦੋਂ ਮਰਜ਼ੀ ਚੋਲੋ।
ਲਿਆ ਬਾਈ ਕੱਢ ਕੇ ਫਿਰ ਇਹਨੂੰ। ਤੇ ਇਹਨਾਂ ਦੋਨਾਂ ਦਾ ਸੂਆ ਕਿਹੜਾ ਇਹਨਾਂ ਮੱਝ ਦਾ?
ਦੂਜਾ ਦੂਜਾ ਸੂਆ ਹੀ ਲੱਖੇ ਬਈ।
ਦੂਜਾ ਸੂਆ ਜਾਂ ਤੀਜਾ?
ਨਾ ਨਾ, ਦੂਜੇ ਦੂਜੇ ਸੂਣੇ ਆ, ਪਹਿਲਣਾ ਪਹਿਲਣਾ।
ਪਹਿਲਾਂ ਬੱਚ ਕੱਟਣਾ ਨਹੀਂ ਆ।
ਹਾਂ,
ਠੀਕ ਹੈ। ਲੈ ਇੱਥੋਂ ਸਰੀਰ ਦੀ ਬਣਤਰ ਇਹ ਚੈੱਕ ਕਰ ਸਕਦੇ ਆਪਾਂ, ਤੇ ਚੰਗੀ ਝੋਟੀ ਹੈਗੀ ਮਿੱਤਰੋ।
ਕੱਦ ਕਾਠ ਤੇ ਸਰੀਰ ਦੀ ਬਣਤਰ ਤੇ ਰਾਜੀ ਸੰਭੀ ਪਲੀ ਚੰਗੀ ਹੈ ਤੇ ਤਕਰੀਬਨ ਜੈਡ ਬਲੈਕ ਇਹ ਮੱਝ ਆ ਗਈ ਸਾਰੀ, ਠੀਕ ਹੈ। ਆ ਇੱਥੋਂ ਤੁਹਾਨੂੰ ਮੱਝ ਦੀ ਪਿੱਛੋਂ ਥਣਾਂ ਦੀ ਬਣਤਰ ਤੇ ਝੋਲੀ ਦੀ ਉਹ ਦਿਖਾ ਦੇਣਾਗਾ। ਤੇ 7.5 ਦੀ ਗੱਭਣ ਚੈੱਕ ਪਾਸ ਹੈ ਤੇ ਬਾਕੀ ਥਾਣ ਪਾਸ ਕਰਾ ਦੂ, ਕਿਲੋ 1.5 ਕਿਲੋ 2 ਕਿਲੋ ਦੁੱਧ ਬਾਈ ਕਹਿੰਦਾ ਹੈਗਾ ਹੈ ਕਿਲੋ 1.5 ਕਿਲੋ ਤੋਂ ਲਗਭਗ ਜੀ। ਆ ਇੱਥੋਂ ਸਾਈਡ ਤੋਂ ਪਿੱਛੋਂ ਬਣਤਰ ਚੈੱਕ ਕਰ ਸਕਦੇ ਹੋ ਮੱਝ ਦੀ ਨਾ। ਚੰਗੀ ਆ ਮੱਝ ਕੁੱਲ ਮਿਲਾ ਕੇ। ਸੱਜਰ ਦਾ ਦੁੱਧ ਇਹਦਾ ਕਿੰਨਾ ਕੁ ਪਾਇਆ ਬਾਗਾ?
ਇਹਨੇ ਸੱਜਰ ਨੇ ਬਈ 12 ਕਿਲੋ ਦੁੱਧ ਆ।
12 ਕਿਲੋ।
ਹਾਂ ਲੱਖੇ।
ਬਿਲਕੁਲ ਜੈਨੂਇਨ ਜੀ ਗੱਲ ਕੀਤੀ ਬਾਈ ਨੇ, ਕੋਈ 15 17 ਨਹੀਂ ਕਿਹਾ ਵੀ ਕਹਿਣ ਨੂੰ ਕਹਿ ਨਹੀਂ ਹੁੰਦਾ, ਕਿਹੜਾ ਜ਼ੋਰ ਲੱਗਣਾ ਹੁੰਦਾਗਾ। 12 ਕਿਲੋ ਬਾਈ ਉਹਦੇ ਸਹੀ ਕਿਹਾ, 12 ਕਿਲੋ ਮੱਝ ਲੱਗਦੀ ਵੀ ਹੈਗੀ ਆ। ਤੇ ਮੱਝ ਜਿਵੇਂ 7 ਕਿਲੋ ਦੁੱਧ ਹੋਣਾ 5.5 ਮਹੀਨੇ ਗੱਭਣ ਤੇ 14 15 ਇਹ ਮੱਝ ਵੀ ਦੇਖਣ ਨੂੰ ਲੱਗਦੀ ਵੀ ਹੋਣੀ ਚਾਹੀਦੀ ਕਿ ਦੁੱਧ ਜਿਹੜਾ ਇੰਨੇ ਟਾਈਮ 'ਚ ਦੁੱਧ ਇੰਨਾ ਦੇ ਰਹੀ ਹੈਗੀ। ਤੇ ਹੁਣ 3 ਨੰਬਰ ਤੇ ਆਪਾਂ ਕਿਹੜੀ ਦਿਖਾ ਦਈਏ ਪਹਿਲਾਂ?
3 ਨੰਬਰ ਦੀ ਆ ਬੱਲੀ ਕੱਟੀ, ਬੱਲੀ ਕੱਟੀ ਦਿਖਾ ਦੋ।
ਆਹੀ ਦਿਖਾ ਦੇ ਕੋਲੇ, ਆਹ ਬੱਲੀ ਕੱਟੀ ਦਿਖਾ ਦਿੰਦੇ ਆਪਾਂ ਨਾ।
ਹਾਂ ਲੱਖੇ, ਆਹ ਸਾਲ ਕੁ ਦੀ ਆ ਬਈ ਲੱਖੇ।
ਕਿੰਨੀ ਕੁ ਉਮਰ ਦੀ ਆ? ਸਾਲ ਕੁ ਦੀ।
ਹਾਂਜੀ, ਚਾਰੇ ਥਣ ਲੱਖੇ ਬਈ।
ਤੇ ਥਾਂ ਤੁਹਾਨੂੰ ਚਾਰ ਹੀ ਆ, ਦਿਖਾਈ ਮਾੜਾ ਥਾਂ ਚ ਘੁਮਾ ਕੇ ਤੈਨੂੰ ਥਾਂ ਤੁਹਾਨੂੰ ਦਿਖਾ ਦਿੰਦੇ ਮਿੱਤਰੋ ਆਪਾਂ।
ਹਾਂ ਹਾਂ, ਇੱਕ ਮਿੰਟ ਇਧਰੋਂ ਪੁੱਤ,
ਬਾ ਖੜੀ ਦਿਖਾ, ਕਾਹਨੂੰ ਤੋਰਨਾ ਚੱਲ ਬਾਹਲੇ ਕਿਹੜਾ ਕੋਈ।
ਨਾ ਨਾ ਤੋਰਨ ਤੋਂ ਕੋਈ ਥਣ ਦਿਖਾ ਦਈਏ।
ਥਾਂ ਦਿਖਾ ਦੀ ਲੈ, ਚੰਗੇ ਥਾਂ ਨੇਗੇ, ਝੋਲੀ ਚ ਚੰਗੀ ਲੱਗੀ ਵੇਗੀ ਸੋਹਣੀ।
ਚਾਰੇ ਥਣ ਨੇ। ਹਾਂ, ਉਹ ਨਾੜ ਨੂੜ ਦੇਖੋ ਲੱਖੇ, ਬਹੁਤ ਦੁੱਧ ਵਾਲੀ ਆ।
ਲੈ ਇੱਥੇ ਦਿਖਾ ਦੇਣਾ ਤੁਹਾਨੂੰ, ਸਹੀ ਆ। ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਸਾਲ ਕੁ ਦੀ ਉਮਰ ਲਗਭਗ ਹੈ ਨਾ, ਠੀਕ ਹੈ।
ਹਾਂ, ਸਾਲ ਕੁ ਦੀ ਆ ਬਈ ਲੱਖੇ।
ਤੇ ਅੱਗੇ 4 ਨੰਬਰ ਬਾਅਦ ਛੋਟੀ ਕੱਟੀ ਦਿਖਾ ਦਿੰਦੇ ਆਪਾਂ ਹਨਾ।
ਹਾਂ, ਆਹ ਛੋਟੀ ਕੱਟੀ ਲੱਖੇ ਬਈ।
ਇਹ ਕਿੰਨੀ ਕੁ ਉਮਰ ਦੀ ਆ?
ਆਹ ਬਈ ਹੋਊਗੀ ਲੱਖੇ 8 ਕੁ 9 ਮਹੀਨੇ ਦੀ ਕੱਟੀ ਆ।
8-9 ਮਹੀਨਿਆਂ ਦੀ।
ਹਾਂਜੀ ਹਾਂਜੀ, ਇਹਦੇ ਵਿੱਚ ਚਾਰ ਹੀ ਲੱਖੇ ਬਈ।
ਚੰਗੀ ਹੈ ਵੀ। ਥਣ ਚਾਰ ਹੀ ਇਹਦੇ ਵੀ, ਲੈ ਦਿਖਾ ਚੈੱਕ ਜੇ ਕਰਾ ਕੇ ਵੀ ਮਾੜੇ ਨੇੜੇ।
ਦਿਖਾ ਦੇ, ਦਿਖਾ ਦੇ,
ਤੇ ਥੋੜੀ ਜਿਹੜੇ ਬੱਚੇ ਨਿਆਣੇ ਹੁੰਦੇ ਨਾ, ਥੋੜਾ ਜਿਹੜਾ ਥਣ ਲੇਵਾ।
ਦਿਖਾ ਦੇ।
ਠੀਕ ਹੈ, ਚਾਰ ਹੀ ਥਣ ਨੇਗੇ ਤੇ ਛੋਟੀ ਕੱਟੀ ਹੈਗੀ। ਤੇ ਅੱਗੇ ਆਪਾਂ ਦਿਖਾ ਦਈਏ ਆਹ ਵੱਡੀ ਦਿਖਾ ਦਈਏ ਨਾ, 5 ਨੰਬਰ ਆਹ ਦਿਖਾ ਦਈਏ।
ਜਿਹੜੀ ਲੱਖੇ ਆ 5 ਨੰਬਰ ਦਿਖਾ ਲੱਖੇ।
ਇਹ ਕਿੰਨੀ ਉਮਰ ਦੀ ਹੈ? ਕੱਢ ਲਾ ਬਾਹਰ ਬਈ, ਤੋਰ ਕੇ ਦਿਖਾ ਦਈਏ ਆਪਾਂ।
ਆਹ ਹੋਊਗੀ ਲੱਖੇ ਬਈ ਘੱਟੋ ਘੱਟ 1.5 ਸਾਲ ਦੀ ਕੱਟੀ ਆ।
1.5 ਪੌਣੇ 2 ਸਾਲ ਦੇ ਘਰਾਂ 'ਚ ਪੈਂਦੀ ਆ,
ਹਾਂ, ਮੂੰਹੋਂ ਖੀਰੀ ਲੱਖੇ ਬਈ। ਹਲੇ ਕੱਟੀ ਨੇ ਕੱਦ ਹੋਰ ਕਰਨਾ, ਕੱਦ ਕੁੱਦ ਦੇਖ ਬਹੁਤ ਹਲੇ।
ਠੀਕ ਹੈ। ਕੱਦ ਹੋਣੀ ਬਹੁਤ ਜ਼ਿਆਦਾ ਨਾ।
ਹਾਂ,
ਤੇ ਬਾਕੀ ਤੁਹਾਨੂੰ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਜੀ ਉਹ ਚੈੱਕ ਕਰਵਾ ਦੇਣਾ ਆਪਾਂ। ਇੱਥੋਂ ਚੈੱਕ ਕਰ ਲਓ, ਚੰਗੇ ਰਿੰਗ ਸਿੰਗ ਲੱਗੇ ਹੋਏ, ਲੰਬਾਈ ਤੇ ਉਚਾਈ ਕੱਟੀ ਦੀ ਇੰਨੀ ਕੁ ਹੈਗੀ ਤੇ ਕਿ ਦੇਖ ਕੇ ਮਨ ਖੁਸ਼ ਹੁੰਦਾ ਜੀ, ਮਤਲਬ ਇਹੀ ਫੀਡ ਫੂਡ ਲਾ ਕੇ ਵਜਨ ਕਰ ਗਈ, ਭਰ ਗਿਆ ਸਰੀਰ, ਇਹ ਕੱਟੀ ਦੀ ਗੱਲਬਾਤ ਹੀ ਹੋਰ ਹੋ ਜਾਣੀ ਮਿੱਤਰੋ। ਤੇ ਇੱਥੇ ਲਾਈਨ ਟੇਢੇ ਲੋਡ ਕਰਕੇ ਵੀ ਇੱਥੋਂ ਤੁਹਾਨੂੰ ਦਿਖਾ ਦਈਏ ਆਪਾਂ ਲੰਬਾਈ ਲੰਬੂਈ ਕੱਟੀ ਦੀ। ਤੇ ਬਰੀਕ ਚਮੜੀ 'ਚ ਪਤਲੇ ਪਿੰਡੇ 'ਚ ਕੱਟੀ ਆ ਗਈ, ਠੀਕ ਆ ਵੀਰੇ। ਪੂਛ ਦੀ ਲੰਬਾਈ ਨੂੰ ਤੇ ਸਰੀਰ ਦੀ ਲੱਤਾਂ ਲੁੱਤਾਂ ਦੀ ਲੰਬਾਈ ਵਧੀਆ ਗਈ। ਤੇ ਬੰਨ੍ਹ ਕੇ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਦਿਖਾ ਦੇਣਾ ਹੈਗੇ। ਬਸ ਥੋੜ੍ਹਾ ਵਜਨ ਜ਼ਰੂਰ ਘੱਟ ਹੈ, ਪਰ ਲੰਬਾਈ ਉਚਾਈ ਬੜੀ ਚੰਗੀ ਹੈ ਕੱਟੀ ਦੀ, ਰਵਾ ਵੀ ਚੰਗਾ ਸਿੰਗਾਂ ਸੁੰਗਾਂ ਤੋਂ ਲੱਗਦਾ। ਤੇ ਇੱਥੋਂ ਤੁਹਾਨੂੰ ਆਪਾਂ ਥਣਾਂ ਦੀ ਜਿਹੜੀ ਬਣਤਰ ਉਹ ਦਿਖਾ ਦਿੰਦੇ ਹੈਗੇ।
ਥਣ ਤੇ ਲੱਖਿਆ ਫੁੱਟ ਫੁੱਟ ਤੇ ਲੱਗਿਆ ਵੱਡੇ ਵੀ।
ਦਿਖਾਈ ਮਾੜਾ ਜਿਹਾ ਕਰਕੇ।
ਹਾਂ ਦੇਖ ਪੁੱਤ, ਦਿਖਾ ਦੇ।
ਸਹੀ ਹੈ, ਇੱਥੋਂ ਮੇਰੇ ਨਿਗਾਹ ਮਾਰੋ, ਠੀਕ ਹੈ। ਤੇ ਅੱਗੇ ਅੱਗੇ ਆਪਾਂ ਨੂੰ ਲਾਸਟ 6 ਨੰਬਰ ਕੱਢ ਲਾ ਬਾਹਰ ਵੀਰੇ ਵੀ।
6 ਨੰਬਰ ਦਾ।
ਇਹ ਕਿੰਨੀ ਕੁ ਉਮਰ ਦੀ ਆ?
ਆਹ 1.5 ਸਾਲ ਦੀ ਹੋਊਗੀ ਬਈ ਲੱਖੇ।
ਇਹ ਵੀ 1.5 ਸਾਲ ਦੀ ਆ।
ਹਾਂ,
ਸੰਭੀ ਪਲੀ ਮਿੱਤਰ ਇਹ ਵੀ ਚੰਗੀ ਆ। ਇਸ ਨੂੰ ਖੜੀ ਦੇ ਪਹਿਲਾਂ ਥਣਾਂ ਦੀ ਬਣਤਰ ਚੈੱਕ ਕਰਵਾ ਦੇਣਾਗਾ, ਚੰਗੀ ਆ ਥਣਾਂ ਦੀ ਵੀ, ਗੈਪ ਗੂਪ ਚੰਗਾ ਗਾ। ਤੇ ਬਾਕੀ ਤੁਹਾਨੂੰ ਬਾਹਰ ਲਿਆ ਕੇ ਤੋਰ ਕੇ ਦਿਖਾ ਦੇਣਾ ਆਪਾਂ। ਫੇਸ ਕੁਆਲਿਟੀ ਦੇਖ ਸਕਦੇ ਹੋਗੇ। ਬਾਕੀ ਵਜਨ ਵੀ ਕੱਟੀ ਦਾ ਚੰਗਾ ਗਾ।
ਠੀਕ ਹੈ। ਬਾਕੀ ਤੋਰਨ ਦਾ ਮਕਸਦ ਇਹ ਹੁੰਦਾ ਵੀ ਕੋਈ ਪੈਰ 'ਚ ਲੰਗ ਲੁੰਗ ਕੋਈ ਜਾਂ ਗਿੱਟੇ ਗੁੱਟੇ ਭਿੜਦੇ, ਕਿਸੇ ਤਰ੍ਹਾਂ ਦੀ ਇਹ ਦਿੱਕਤ ਵਾਲੀ ਗੱਲ ਨਹੀਂ ਹੈਗੀ। ਚੰਗੀਆਂ ਕੱਟਾਂ ਬਾਈ ਕੋਲੇ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ, ਉਹਦਾ ਸਮਝ ਆਉਂਦੀ ਵੀ ਕੀ ਸਮਝਣਾ। ਤੇ ਲਗਭਗ 1.5 ਸਾਲ ਦੀ ਉਮਰ ਇਹਦੀ ਕੱਟੀ ਦੀ, ਤੇ 1.5 ਪੌਣੇ 2 ਸਾਲ ਦੀ ਵੀ ਆਹ ਕੱਟੀ ਹੈ। ਮੈਂ ਤੁਹਾਨੂੰ ਥਣਾਂ ਦੀ ਬਣਤਰ ਦੁਬਾਰਾ ਫੇਰ ਚੈੱਕ ਕਰਾ ਦੇਣਾ ਗਾ। ਬਹੁਤ ਚੰਗੀ ਕੱਟੀ ਹੈ, ਇੱਥੋਂ ਪੁੱਠਾਂ ਦੀ ਬਣਤਰ ਜੀ ਚੈੱਕ ਕਰ ਸਕਦੇ, ਠੀਕ ਹੈ। ਤੇ ਇਹ ਮੱਝ ਨਿਗਾਹ ਮਰਾ ਦੇਣਾ ਗਾ। ਆਹ ਕੱਟੀ ਲੈ ਚਲੀ ਬਾਹਰ ਦਿਖਾ ਦੀ ਆਪਾਂ ਨੇ। ਤੇ ਆਹ ਮੱਝ ਤੁਹਾਨੂੰ ਨਿਗਾਹ ਮਰਾ ਦੇਣਾ ਗਾ। 5.5 ਦੀ ਗੱਭਣ ਹੈ, 7 ਕਿਲੋ ਦੁੱਧ ਤੁਹਾਨੂੰ ਮਿਲ ਜੂਗਾ। ਤੇ ਉਹ ਹੈਗੀ 7 ਮਹੀਨੇ ਦੀ, 7.5 ਗੱਭਣ, ਉਹ ਥਣ ਪਾਸ ਕਰਾਉਂਦੀ ਆ। ਤੇ ਇਹ ਹੈਗੀ ਸਾਲਕ ਦੀ ਕੱਟੀ। ਤੇ ਛੋਟੀ ਕੱਟੀ ਤੁਹਾਨੂੰ ਇੱਕ ਇੱਧਰ ਤੋਰ ਕੇ ਦਿਖਾ ਦਿੰਦੇ ਹੈਗੇ। ਲਗਭਗ 8 ਕੁ ਮਹੀਨੇ ਦੀ ਕੱਟੀ ਹੈਗੀ, ਸੋਹਣੀ ਹੈਗੀ। ਜੇ ਕਿਸੇ ਭਰਾ ਨੇ ਛੋਟਾ ਮੁੱਲ ਲਾਉਣਾ ਹੁੰਦਾ। ਠੀਕ ਆ ਵੀਰੇ, ਲੈ ਚੱਲ। ਸੋ ਉਹਨਾਂ ਵਾਸਤੇ ਜਿਵੇਂ ਦੋ ਕੱਟੀਆਂ ਸਾਲ ਸਾਲ ਦੀਆਂ, ਜਿਵੇਂ 8 ਮਹੀਨਿਆਂ ਦੀ ਆ, ਉਹ ਜੋੜਾ ਲਿਆ ਸਕਦਾ ਭਰਾ। ਬਾਕੀ ਵੱਡਿਆਂ ਖਰੀਦਣ ਵਾਲਾ ਭਰਾ ਵੱਡਿਆਂ ਕੱਟੀਆਂ ਦੇਖ ਸਕਦਾ ਗਾ। ਬਾਈ ਨੰਬਰ ਇੱਕ ਵਾਰੀ ਫੇਰ ਬੋਲ ਦਿਓ, ਕਿੰਨਾ ਨੰਬਰ ਆਪਣਾ?
97809 ਜੀ।
ਹਾਂਜੀ।
80503।
ਇਹ ਬਾਈ ਦਾ ਸੰਪਰਕ ਨੰਬਰ ਹੈ। ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਨੇੜੇ ਵੱਡਾ ਪਿੰਡ ਮਹਾਰਾਜ ਆ ਗਿਆ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।